ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਹੋ? ਅੱਜ ਅਸੀਂ ਲੱਗੇ ਹਾਂ ਮੂਲੀਆਂ ਵਾਲੇ ਪਰੌਂਠੇ ਬਣਾਉਣ। ਅੱਜ ਐਤਵਾਰ ਸੀ, ਚਾਹ ਬਣ ਗਈ ਇੱਧਰ ਤੇ ਇਹਦੇ ਵਿੱਚ ਪਾਈ ਮੈਂ ਮੇਥੀ, ਪਾਲਕ, ਥੋੜ੍ਹੇ ਜਿਹੇ ਮੂਲੀਆਂ ਦੇ ਪੱਤੇ ਪਾਏ ਨੇ ਤੇ ਮੂਲੀਆਂ ਪਹਿਲਾਂ ਹੀ ਕੱਦੂਕਸ ਕਰ ਲਈਆਂ ਸੀਗੀਆਂ ਜੀ। ਤੇ ਆਹ ਮੈਂ ਗੁੰਨਿਆ ਹੋਇਆ ਸੀ ਆਟਾ, ਤੁਸੀਂ ਕਹੋਗੇ ਆਟਾ ਪੀਲਾ, ਵਿੱਚ ਥੋੜ੍ਹਾ ਮੱਕੀ ਦਾ ਆਟਾ ਪਾਇਆ ਤੇ ਵਿੱਚ ਇਹਦੇ ਪਾਇਆ ਥੋੜ੍ਹਾ ਜਿਹਾ ਨਮਕ, ਸਿੰਦਾ ਨਮਕ, ਤੇ ਥੋੜ੍ਹਾ ਜਿਹਾ ਪਾਇਆ ਵਿੱਚ ਇਹਦੇ ਹਲਦੀ, ਥੋੜ੍ਹਾ ਜਿਹਾ ਪਾਇਆ ਸਰ੍ਹੋਂ ਦਾ ਤੇਲ ਪਾ ਕੇ ਗੁੰਨਤਾ। ਫੁਲਕਾ ਬੜਾ ਸੋਹਣਾ ਹਲਕਾ ਹਲਕਾ ਬਹੁਤ ਵਧੀਆ ਬਣਦਾ। ਤੇ ਆਓ ਫਿਰ ਤੁਹਾਨੂੰ ਦਿਖਾਉਂਦੇ ਹਾਂ ਹੁਣ ਆਪਾਂ ਮੂਲੀਆਂ ਵਾਲੇ ਪਰੌਂਠੇ। ਬਾਕੀ ਇਹਨਾਂ ਦੇ ਵਿੱਚ ਆਪਾਂ ਪਾ ਲਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਹਰੀ ਮਿਰਚ ਵੀ ਕੱਟ ਕੇ ਪਾ ਲਈ ਸੀ ਤੇ ਨਮਕ ਵੀ ਪਾ ਲਿਆ, ਠੀਕ ਹੈ। ਜੀਰਾ ਵੀ ਪਾ ਲਓ ਥੋੜ੍ਹਾ ਜਿਹਾ, ਮਤਲਬ ਜੀਰਾ ਵੀ ਲੋੜ ਅਨੁਸਾਰ ਜਿੰਨਾ। ਅੱਜ ਸੰਡੇ ਸੀ, ਮੈਂ ਕਿਹਾ ਚਲੋ ਮੂਲੀਆਂ ਵਾਲੇ ਪਰੌਂਠੇ ਬਣਾ ਕੇ ਖਵਾ ਦਿੰਦੇ ਹਾਂ, ਠੀਕ ਆ ਨਾ? ਆ ਜਾਓ ਤੇ ਨਾਲੇ ਤੁਸੀਂ ਵੀ ਖਾਇਓ। ਹਲੋ ਜੀ, ਹੁਣ ਇਹਦੇ ਵਿੱਚ ਆਪਾਂ, ਮੈਂ ਸਿੰਗਲ ਬਣਾਉਂਦੀ ਆ, ਆ ਵਿੱਚ ਭਰ ਲਈ ਮੂਲੀ, ਸਾਰਾ ਕੁਛ ਵਿੱਚ ਮਸਾਲਾ ਮਸੂਲਾ ਸਾਰਾ ਪਾਤਾ ਸੀ, ਹਰੀ ਮਿਰਚ ਪਾਤੀ ਸੀ। ਤੇ ਇਹਨੂੰ ਆਪਾਂ ਇਸ ਤਰ੍ਹਾਂ, ਕਈ ਲੋਕ ਸਿੰਗਲ ਬਣਾਉਂਦੇ ਨੇ, ਕਈ ਲੋਕ ਨਾ ਡਬਲ ਵੀ ਬਣਾਉਂਦੇ ਨੇ। ਵਿੱਚ ਥੋੜ੍ਹਾ ਜਿਹਾ ਮੱਕੀ ਦਾ ਆਟਾ ਵਿੱਚ ਸਾਰਾ ਮਿਕਸ ਕਰਕੇ ਤੇ ਆਹ ਬਣਾਇਆ ਆਪਾਂ ਨੇ ਪਰੌਂਠਾ, ਬਣੂਗਾ ਵਧੀਆ ਆਲਾਸ਼ਾਨ। ਤੇ ਚਾਹ ਬਣ ਚ ਬਣਦੀ ਗਈ ਹੈ ਤੇ ਬਣਦੀ ਪਈ ਹੈ ਜੀ। ਛੋਟੀ ਜਿਹੀ ਗੁੜੀਆ ਖੜੀ ਆ ਤਿਆਰ। ਪਾਣੀ ਮੈਂ ਨਿਚੋੜ ਲਿਆ ਸੀ ਪਹਿਲਾਂ ਹੀ ਸਾਰਾ, ਪੂਰਾ ਪ੍ਰੋਪਰ ਨਹੀਂ ਨਾ ਤੁਹਾਨੂੰ ਦਿਖਾਇਆ ਹੈਗਾ। ਕੱਦੂਕਸ ਪਹਿਲਾਂ ਹੀ ਕਰ ਲਈਆਂ ਸੀਗੀਆਂ। ਵਿੱਚ ਥੋੜ੍ਹੀ ਮੇਥੀ ਤੋੜ ਕੇ ਘਰ ਲੱਗੀ ਹੋਈ ਸਾਡੇ ਮੇਥੀ ਪਾਈ, ਥੋੜ੍ਹੀ ਪਾਲਕ ਪਾਈ ਤੇ ਥੋੜ੍ਹਾ ਜਿਹਾ ਆਪਾਂ ਵਿੱਚ ਇਹਦੇ ਪਾਇਆ ਧਨੀਆ, ਹਾਂ ਧਨੀਆ ਤੇ ਮੂਲੀਆਂ ਦੇ ਪੱਤੇ ਵੀ ਨਰਮ ਨਰਮ। ਤੇ ਆਹ ਚੱਕੋ ਪਰੌਂਠਾ। ਚਾਹ ਵੀ ਉਬਲੀ ਜਾਂਦੀ ਹੈ ਇੱਧਰ ਆਪਣੀ, ਧਿਆਨ ਨਹੀਂ ਨਾ ਦੇ ਹੋਇਆ। ਆਹ ਤਾਂ ਕਰਤਾ ਆਪਾਂ ਹੁਣ ਬੰਦ, ਠੀਕ ਆ ਨਾ? ਤੇ ਹੁਣ ਪਰੌਂਠਾ ਬਣ ਜੂਗਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਠੀਕ ਹੈ, ਤਿਆਰ ਹੋਇਆ ਹੋਇਆ। ਆਹ ਲਓ ਜੀ, ਛੋਟੀ ਜਿਹੀ ਕਰਦੀ ਹੈ ਹੈਲਪ। ਪਹਿਲਾਂ ਮੇਰੀ ਚਾਹ ਉਬਲ ਗਈ ਸੀਗੀ, ਮੈਂ ਇਕੱਲੀ ਸੀ, ਹੁਣ ਕਹਿੰਦੀ ਮੈਂ ਕਰਾਉਣੀ ਨਾਨੀ ਮੰਮਾ ਹੈਲਪ ਨਾਲ, ਲਾ ਦਿਓ ਫਟਾਫਟ ਘਿਓ। ਤੇ ਆਹ ਇਹਨੇ ਵੇਲੀ ਆ ਰੋਟੀ, ਥੋੜ੍ਹੀ ਜਿਹੀ ਵਿੰਗੀ ਵੇਲਤੀ ਮੈਂ ਥੋੜ੍ਹੀ, ਹੁਣ ਇਹਨੂੰ ਸਿੱਧੀ ਕਰ ਦਿੰਦੀ ਆ। ਇਹ ਪਾਊਗੀ ਇਹੀ ਚੱਕ ਕੇ, ਠੀਕ ਹੈ ਜੀ। ਲਿਆਓ, ਥੋੜ੍ਹੀ ਛੋਟੀ ਆ ਇਹਦੇ ਨਾਲ ਤਾਂ ਇਹ ਇਸ ਤਰ੍ਹਾਂ। ਇਹ ਆ ਲਓ ਜੀ, ਪਰੌਂਠਾ ਹੋ ਗਿਆ ਤਿਆਰ। ਚਾਹ ਨਾਲ ਤੇ ਦੇਸੀ ਘਿਓ ਨਾਲ ਖਾਵਾਂਗੇ ਆਪਾਂ। ਗਰਮੀਆਂ ਚ ਵੈਸੇ ਮੂਲੀ ਘੱਟ ਆਉਂਦੀ ਆ, ਸਰਦੀ 'ਚ ਮੂਲੀ ਜ਼ਿਆਦਾ ਹੁੰਦੀ ਆ। ਮੂਲੀ ਹੋ ਗਏ, ਗੋਭੀ ਵਾਲੇ ਪਰੌਂਠੇ ਹੋ ਗਏ ਤੇ ਆਪਾਂ ਖਾ ਸਕਦੇ ਹਾਂ, ਆਲੂ ਵਾਲੇ ਪਰੌਂਠੇ ਹੋ ਗਏ, ਠੀਕ ਹੈ ਨਾ ਜੀ। ਤੇ ਦੂਜੀ ਪਲੇਟ ਉਹ ਪਈ ਇੱਕ।
ਹਾਂਜੀ, ਇਹ ਆ ਲਓ ਜੀ, ਗਰਮਾ ਗਰਮ ਪਰੌਂਠਾ ਹੋ ਗਿਆ ਤਿਆਰ। ਲਓ ਹੁਣ ਪਾਓ ਬੇਟਾ। ਸਿੱਖ ਰਹੀ ਆ, ਪੜ੍ਹਦੀ ਆ ਨਾਲ ਨਾਲ, ਕਹਿੰਦੀ ਮੈਂ ਕੰਮ ਸਿੱਖਣਾ। ਮੈਂ ਕਿਹਾ ਚਲੋ ਸਿੱਖੋ, ਨਾਲ ਦੀ ਨਾਲ ਬੱਚਾ ਸਿੱਖੇ ਤਾਂ ਬਹੁਤ ਵਧੀਆ ਲੱਗਦਾ। ਤੇ ਆ ਥੋੜ੍ਹੀਆਂ ਮੂਲੀਆਂ ਮੈਂ ਰੱਖ ਲਈਆਂ ਸੀਗੀਆਂ, ਇਹ ਨਿਚੋੜ ਕੇ ਰੱਖੀਆਂ ਵਿੱਚ। ਪਾ ਦਿਓ, ਪਾ ਦਿਓ, ਪਾ ਦਿਓ। ਵੈਰੀ ਗੁੱਡ। ਹਾਂ ਚਲੋ ਵਿੰਗੀ ਟੇਢੀ ਬਣੀ। ਚਲੋ ਬੱਚੇ ਨੂੰ ਸਾਰਾ ਕੰਮ ਆਉਣਾ ਚਾਹੀਦਾ, ਬੱਚੀਆਂ ਨੂੰ, ਠੀਕ ਨਹੀਂ, ਸਭ ਨੂੰ। ਤੇ ਇਹ ਮੈਂ ਥੋੜ੍ਹੀਆਂ ਰੱਖ ਲਈਆਂ ਸੀਗੀਆਂ, ਬਾਅਦ ਚੋਂ ਕੋਈ ਆਊਗਾ ਨਾ, ਫਿਰ ਆਪਾਂ ਬਾਅਦ ਚੋਂ ਨਮਕ ਜੋ ਵੀ ਕੁਛ ਪਾਉਣਾ ਇਹ 'ਚ, ਹਲਦੀ ਵੀ ਪਾ ਸਕਦੇ ਹਾਂ ਤੁਸੀਂ, ਮਸਾਲਾ, ਜੀਰਾ, ਕੁਛ ਵੀ ਪਾ ਸਕਦੇ ਹਾਂ, ਠੀਕ ਹੈ ਨਾ। ਤੇ ਇਹ ਮੈਂ ਅਲੱਗ ਰੱਖ ਤੇ ਜਦੋਂ ਕੋਈ ਆਊਗਾ ਘਰ ਵਿੱਚ ਬੱਚਾ ਕੰਮ ਤੋਂ ਜਾਂ ਕੋਈ ਛੋਟੇ ਬੱਚੇ ਨੇ, ਇਹਨੇ ਦੁਬਾਰਾ ਖਾਣੀ ਹੋਊਗੀ, ਆਪਾਂ ਉਹਨੂੰ ਬਣਾ ਕੇ ਖਵਾ ਸਕਦੇ ਹਾਂ, ਠੀਕ ਹੈ ਜੀ। ਤੇ ਆਹ ਰੋਟੀ ਹੁਣ ਪਾ ਗਈ ਵਿੱਚ ਤੇ ਉਹ ਭੱਜ ਗਈ, ਦੇਖ ਲਓ ਲੈ, ਘਿਓ ਲਾ ਕੇ ਨਹੀਂ ਗਈ ਹੈਗੀ। ਤੇ ਆ ਲਓ, ਮੈਂ ਤਾਂ ਵੈਸੇ ਰਿਫਾਇੰਡ ਲਾਉਂਦੀ ਹਾਂ ਤੇ ਦੇਸੀ ਘਿਓ ਵੀ ਵੈਸੇ ਪਿਆ, ਦੇਸੀ ਘਿਓ ਨਾਲ ਆਪਾਂ ਖਾ ਲਾਂਗੇ, ਠੀਕ ਹੈ ਜੀ। ਚਲੋ ਜੀ, ਛਕੋ ਨਾਲ ਦੀ ਨਾਲ ਪ੍ਰਸ਼ਾਦੇ, ਗਰਮ ਗਰਮ ਨੇ। ਆ ਲਓ ਜੀ, ਹੁਣ ਮੈਂ ਚੱਲੀ ਹਾਂ, ਰੋਟੀ ਬਣ ਗਈ ਤਿਆਰ ਤੇ ਬਣਾਉਣ ਵਾਸਤੇ, ਘਰਦਿਆਂ ਨੂੰ ਦੇਣ ਵਾਸਤੇ ਰੋਟੀ। ਤੇ ਆ ਛੋਟੀ ਜਾਊਗੀ, ਲੈ ਤੂੰ ਜਾ ਤੂੰ ਫੜਾ ਕੇ ਆ ਆਪਣੇ ਨਾਨਾ ਜੀ ਨੂੰ ਰੋਟੀ। ਆ ਦੇਖੋ ਘਿਓ, ਚਾਹ, ਇਹ ਆ ਦੇਖੋ, ਤੇ ਪਰੌਂਠੇ ਹੋ ਗਏ ਤਿਆਰ ਆਪਣੇ, ਠੀਕ ਹੈ ਜੀ। ਤੇ ਤੁਹਾਨੂੰ ਇੱਕ ਪਰੌਂਠਾ ਹੋਰ ਸਿਖਾਉਣੇ ਆ ਡਬਲ ਬਣਾਉਣਾ, ਥੋੜੀ ਹੈਲਪ ਇਹਨੇ ਕਰੀ ਆ ਛੋਟੀ ਨੇ, ਕਹਿੰਦੀ ਚਲੋ ਜੀ। ਹਾਂ, ਆਹ ਬਣਾਏ ਨੇ ਇਹਨੇ ਡਬਲ। ਕਹਿੰਦੀ ਨਾਨੀ ਮੰਮਾ ਇਸ ਤਰ੍ਹਾਂ, ਇਹਨੇ ਮੈਨੂੰ ਬੇਟੀ ਨੇ ਦੱਸਿਆ, ਕਹਿੰਦੀ ਨਾਨੀ ਮੰਮਾ ਡਬਲ ਬਣਾਉਣੇ। ਪਹਿਲਾਂ ਇੱਕ ਬਣਾ ਲਿਆ ਤੇ ਹੁਣ ਇਹਦੇ ਵਿੱਚ ਕੀ ਕਰਨਾ, ਭਰਨਾ ਬੇਟੇ?
ਆ ਭਰਨੀ ਆ, ਭਰੋ।
ਅੱਛਾ ਮੁਰਲੀ ਲਓ, ਮੈਂ ਭਰ ਦਿੰਦੀ ਆ। ਕਹਿੰਦੀ ਇਸ ਤਰ੍ਹਾਂ ਬਣਾਓ ਇਹਨੇ।
ਛੱਡ ਦੋ, ਛੱਡ ਦੋ, ਛੱਡ ਦੋ, ਆ ਛੱਡ ਦੋ।
ਇੱਕ ਮਿੰਟ, ਇੱਕ ਮਿੰਟ। ਇਹ ਆਹ ਬਣ ਗਿਆ ਜੀ ਡਬਲ ਪਰੌਂਠਾ। ਤੇ ਹੁਣ ਇਹਦੇ ਉੱਪਰ ਰੱਖੂਗੀ ਇਹ। ਹਾਂ, ਰੱਖ ਦੋ, ਰੱਖ ਦੋ, ਰੱਖ ਦੋ ਇਸ ਤਰ੍ਹਾਂ।
ਇਹਨੂੰ ਥੋੜਾ ਇੱਧਰ ਨੂੰ ਕਰਕੇ ਪਾਓ ਨਾ।
ਇੱਕ ਮਿਰਚ, ਹਾਂ ਚਲੋ, ਇਹ ਇਹਦੀ ਪਸੰਦ ਆ, ਇਹ ਛੋਟੀ ਬੱਚੀ ਦੀ ਪਸੰਦ ਆ। ਕਹਿੰਦੀ ਡਬਲ ਬਣਾਓ ਇਸ ਤਰ੍ਹਾਂ।
ਇੱਕ ਮਿੰਟ ਨਾਨੀ, ਮੈਂ ਕਰ।
ਤੇ ਉੱਪਰ ਹੁਣ ਵੇਲਣਾ ਵੀ ਥੋੜਾ ਕਰਨਾ, ਵੇਲਣਾ ਵੀ, ਠੀਕ ਹੈ।
ਹੋਰ।
ਛੱਡ ਛੱਡ ਦੋ, ਛੱਡ ਦੋ, ਛੱਡ ਦੋ,
ਇੱਕ ਮਿੰਟ, ਚਿਪਕ ਜਾਣਾ।
ਨਹੀਂ ਚਿਪਕਦਾ ਨਹੀਂ। ਇਹ ਲਓ ਜੀ, ਹੁਣ ਮੈਂ ਚੱਕਦੀ ਹਾਂ, ਇਹ ਤੋਂ ਤਾਂ ਨਹੀਂ ਚੱਕ ਹੋਣਾ, ਚਿਪਕ ਜਾਣਾ, ਟੁੱਟ ਜਾਣਾ ਜੀ ਫਿਰ ਜੇ ਚੱਕਿਆ।
ਮੈਂ ਚੱਕ ਲੈਣਾ।
ਤੇ ਆ ਲਓ ਜੀ, ਚਲੋ ਠੀਕ ਹੈ, ਉੱਥੋਂ ਥਾਪੜੋ।
ਲਓ।
ਇਹ ਇਹਦੇ ਪਸੰਦ ਆ ਡਬਲ ਪਰੌਂਠਾ। ਇਹ ਵੈਰੀ ਗੁੱਡ, ਆ ਬਣ ਗਿਆ ਡਬਲ ਪਰੌਂਠਾ, ਠੀਕ ਹੈ ਜੀ। ਤੁਸੀਂ ਵੀ ਖਾਣੇ ਆ ਤਾਂ ਆ ਜਾਓ। ਤੇ ਬਾਕੀ ਕਿਸ ਤਰ੍ਹਾਂ ਲੱਗਿਆ ਸਾਨੂੰ ਜ਼ਰੂਰ ਦੱਸਿਓ ਬਈ ਛੋਟੀ ਬੱਚੀ ਨੇ ਮੇਰੀ ਨਾਲ ਹੈਲਪ ਕਰਵਾਈ ਆ। ਤੇ ਇਹ ਵੀ ਪਰੌਂਠਾ ਪੂਰਾ ਤਿਆਰ ਹੋ ਜਾਵੇ ਤਾਂ ਤੁਹਾਨੂੰ ਆਪਾਂ ਦਿਖਾਉਂਦੇ ਆ, ਤੇ ਨਾਲ ਨਾਲ ਆਪਾਂ ਇਹੀ ਖਾਊਗੀ ਹੁਣ ਇਹ ਪਰੌਂਠਾ। ਇਹ ਤਾਂ ਹੋ ਗਿਆ ਆਪਣਾ ਮਤਲਬ ਕਿ ਵੀ ਡਬਲ ਪਰੌਂਠਾ। ਤੇ ਆਹ ਹੁਣ ਆਪਾਂ ਆਪਣਾ ਸਿੰਗਲ ਬਣਾਉਣਾ। ਮੈਂ ਤਾਂ ਸਿੰਗਲ ਬਣਾਉਣੀ ਹੁੰਦੀ ਆ, ਇਹ ਡਬਲ ਪਰੌਂਠਾ ਖਾਣਾ। ਇਹ ਆ ਲਓ ਜੀ, ਇਹਨੂੰ ਫਿਰ ਆਪਾਂ ਭਰ ਕੇ ਬਣਾਉਂਦੇ ਆ।
ਇਹਨੂੰ ਦਈਏ, ਉਹ ਭੱਜ ਗਈ, ਦੇਖ ਲਓ ਫੇਰ। ਥੋੜਾ ਦੱਸ ਜਾਂਦੀ ਹੈ, ਇਸ ਤਰ੍ਹਾਂ ਬਣਾਓ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਕਰੋ, ਤੇ ਉਹ ਭੱਜ ਗਈ ਫੇਰ। ਆ ਲਓ ਜੀ, ਆਪਣਾ ਲੱਗੀ ਹੁਣ ਇਹ ਪਰੌਂਠਾ ਤਿਆਰ ਕਰਨ। ਇਹਨੂੰ ਹਾਂ ਘਿਓ ਲਾ ਥੋੜਾ ਸਿਮ ਕਰ ਲਿਆ ਕਰੋ ਪੁੱਤ ਗੈਸ। ਨਾਲੇ ਕੰਮ ਸਿੱਖ ਜਾਂਦਾ ਬੱਚਾ, ਨਾਲੇ ਸ਼ੌਂਕ ਆ। ਤੁਹਾਨੂੰ ਦਿਖਾ ਦਿੰਦੇ ਆ ਵੀ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ, ਠੀਕ ਹੈ ਨਾ? ਨਾਲ ਨਾਲ ਪੜ੍ਹਾਈ ਵੀ ਕਰਦਾ ਬੱਚਾ, ਨਾਲ ਨਾਲ ਉਹਨੂੰ ਕੰਮ ਵੀ ਸਿਖਾਓ ਸਾਰੇ। ਕਈ ਵਾਰ ਆਪਾਂ ਘਰ ਵਿੱਚ ਚਲ ਜਾਂਦੇ ਆ, ਮਾਵਾਂ ਚਲ ਜਾਂਦੀਆਂ ਕਈ ਵਾਰ ਨਾ, ਵੱਡੇ ਰੋਟੀ ਪਾਣੀ ਬਣਾ ਕੇ ਬੱਚਾ ਖਵਾ ਸਕਦਾ ਹੈ। ਤਾਂ ਛੋਟੀ ਆ ਹਜੇ, ਪਰ ਕੰਮ ਬਹੁਤ ਜ਼ਰੂਰੀ ਆ। ਸਾਰੇ ਕੰਮ ਆਉਣੇ ਚਾਹੀਦੇ ਨੇ ਲਾਈਫ ਵਿੱਚ, ਜ਼ਿੰਦਗੀ ਸਿਖਾਓ, ਇਹ ਮਾਂ ਬਾਪ ਦਾ ਫਰਜ਼ ਆ, ਠੀਕ ਆ ਨਾ? ਆਪਣੇ ਧੀਆਂ ਪੁੱਤਾਂ ਨੂੰ ਕੰਮ ਸਿਖਾਓ। ਕਈ ਬੱਚੀਆਂ ਕਹਿੰਦੀਆਂ ਅਸੀਂ ਪੜ੍ਹ ਲਿਖ ਕੇ, ਸਾਨੂੰ ਤਾਂ ਕੰਮ ਹੀ ਨਹੀਂ ਆਉਂਦਾ, ਅਸੀਂ ਤਾਂ ਆਪਣੇ ਘਰ ਰੋਟੀ ਓ ਨਹੀਂ ਬਣਾਈ। ਨਹੀਂ, ਸਿਖਾਓ ਬੱਚੇ ਨੂੰ ਸਾਰਾ ਕੰਮ, ਮੈਂ ਤਾਂ ਕਹਿੰਦੀ ਆ। ਤੇ ਬਾਹਰ ਵੀ ਹੁਣ ਵਿਦੇਸ਼ ਵਿੱਚ ਜਾਂਦੀਆਂ ਕੁੜੀਆਂ, ਆਪਣਾ ਬਣਾ ਕੇ ਆਪ ਹੀ ਖਾਂਦੀਆਂ ਨੇ। ਹੁਣ ਜੇ ਆਪਾਂ ਸਿਖਾਇਆ ਹੋਊਗਾ ਕੰਮ ਘਰ ਵਿੱਚ, ਤੇ ਬਾਹਰ ਜਾ ਕੇ ਆਪਣਾ ਖੁਦ ਸਾਂਭ ਸਕਦੀਆਂ ਆਪਣੇ ਆਪ ਨੂੰ। ਨਹੀਂ ਤਾਂ ਫਿਰ ਉਹੀ ਗੱਲ ਆ ਵੀ ਸਾਨੂੰ ਤਾਂ ਕੁਛ ਆਉਂਦਾ ਹੀ ਨਹੀਂ। ਫਿਰ ਉੱਥੇ ਤਾਂ ਕੋਈ ਮਾਂ ਨਹੀਂ, ਕੋਈ ਬਾਪ ਨਹੀਂ, ਕੋਈ ਭੈਣ ਨਹੀਂ, ਭਾਈ ਨਹੀਂ, ਤੁਹਾਨੂੰ ਪਤਾ ਹੀ ਆ ਜੀ। ਤੇ ਬਾਕੀ ਇਹ ਵੀ ਹਾਂਜੀ, ਇਹਨੂੰ ਥੋੜਾ ਜਿਹਾ ਨਾ ਇਸ ਤਰ੍ਹਾਂ ਕਰਕੇ ਦੱਬ ਦਿਆ ਕਰੋ ਕਿ ਜਿਹੜੀਆਂ ਮੂਲੀਆਂ ਨਾ ਇਸ ਤਰ੍ਹਾਂ ਕਰਕੇ ਪੱਕ ਜਾਣਗੀਆਂ, ਕੱਚੀ ਨਾ ਮੂਲੀ ਰਹੇ, ਬਸ ਇਹੀ ਹੁੰਦੀ ਹੈ।
ਚੱਕ ਲਈਏ? ਦੱਬ ਤਾਂ ਦਿੱਤਾ, ਦੱਬ ਤਾ ਸੀ।
ਠੀਕ ਆ। ਆ ਲਓ ਜੀ, ਹੁਣ ਆਪਾਂ ਪਾਉਣ ਲੱਗੇ ਲਾਸਟ ਪਰੌਂਠਾ। ਸਾਡੇ ਚਾਰ ਪੰਜ ਪਰੌਂਠੇ ਬਣ ਗਏ, ਇੰਨੇ ਕੁ ਆਪਾਂ ਖਾਣੇ ਨੇ ਤੇ ਬਾਕੀ ਆਪਾਂ ਰੱਖਤੇ ਨੇ। ਤੇ ਮੂਲੀਆਂ ਵੀ ਜਦੋਂ ਕੋਈ ਆਊਗਾ ਘਰ ਦੀ ਫੈਮਿਲੀ, ਉਹਨੂੰ ਬਣਾ ਦਾਂਗੇ, ਨਮਕ ਉਸੇ ਟਾਈਮ ਪਾਵਾਂਗੇ, ਠੀਕ ਆ ਜੀ। ਤੇ ਹੁਣ ਇਹ ਸਮਾਨ ਰੱਖਦੇ ਆਪਾਂ ਪਰੇ, ਤੇ ਬਾਕੀ ਤੁਸੀਂ ਦੱਸਿਓ ਸਾਨੂੰ। ਆ ਲਓ ਜੀ, ਹੁਣ ਆ ਛੋਟੀ ਨੇ ਆਪਣਾ ਪ੍ਰਸ਼ਾਦਾ ਕਰ ਲਿਆ ਤਿਆਰ, ਆ ਚਾਹ ਨਾਲ ਪੀਊਗੀ ਤੇ ਆ ਘਿਓ ਰੱਖ ਲਿਆ ਤੇ ਇਹ ਚੱਲੀ। ਆ ਰਹਿ ਗਿਆ ਮੇਰਾ ਪਰੌਂਠਾ ਹੁਣ ਇੱਧਰ, ਇਹ ਆ ਮੇਰਾ, ਮੇਰੇ ਤਿਆਰ ਹੋ ਰਹੀ ਆ। ਤੇ ਘਰ ਦੇ ਵਿੱਚ ਅਸੀਂ ਤਿੰਨ ਫੈਮਲੀਆਂ, ਤਿੰਨਾਂ ਨੇ ਖਾ ਲੀਆਂ ਪਰੌਂਠੇ ਦੋ ਦੋ ਤਿੰਨ ਤਿੰਨ। ਇਹ ਇੱਕ ਖਾਊਗੀ, ਕਹਿੰਦੀ ਮੈਂ ਇੱਕ ਖਾਊਂਗੀ। ਆ ਲਓ ਜੀ ਪੁੱਤ। ਚਲੋ, ਹੋਰ ਕੁਝ ਕਹਿਣਾ ਚਾਹੁੰਦੇ ਆ?
ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ।
ਹਾਂਜੀ, ਜ਼ਰੂਰ ਕਰਿਓ, ਸਾਡਾ ਧਿਆਨ ਜ਼ਰੂਰ ਰੱਖਿਆ ਕਰੋ ਜੀ। ਸਿੰਪਲ ਜਿਹਾ ਤਾਂ ਬਲੌਗ ਪਾਉਂਦੇ ਆ, ਜਿੰਨਾ ਕੁ ਸਾਨੂੰ ਆਉਂਦਾ ਉਨਾ ਕੁ। ਸਿੱਧੇ ਸਾਦੇ ਬੰਦੇ ਆ ਹੈ, ਪਰ ਅਸੀਂ ਪਿੰਡ ਦੇ ਆ, ਰਹਿੰਦੇ ਅਸੀਂ ਸ਼ਹਿਰ ਵਿੱਚ ਆ। ਜਿੰਨਾ ਕੁ ਕੰਮ ਆਉਂਦਾ ਆਪਾਂ ਕਰ ਲੈਂਦੇ ਆ ਜੀ ਤੇ ਬਲੌਗ ਪਾ ਦਿੰਦੇ ਆ। ਬਾਕੀ ਸਾਡਾ ਛੋਟਾ ਜਿਹਾ ਪਰਿਵਾਰ ਆ ਤੇ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਪਰਿਵਾਰ ਨੂੰ ਵੀ, ਤੁਹਾਡੇ ਨੂੰ ਵੀ ਰੱਖੇ। ਮੇਨ ਤੁਹਾਡੇ ਨੂੰ ਵੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ। ਤੇ ਤੁਸੀਂ ਵੀ ਮੈਨੂੰ ਬਹੁਤ ਪਿਆਰ ਦਿੰਦੇ ਆ, ਇਸ ਤਰ੍ਹਾਂ ਹੀ ਆਪਣਾ ਪਿਆਰ ਬਣਿਆ ਰਹੇ ਭੈਣ ਭਾਈਆਂ ਦਾ, ਠੀਕ ਆ ਜੀ। ਤੇ ਇਸ ਤਰ੍ਹਾਂ ਹੀ ਆਪਾਂ ਆਪਣੇ ਬਲੌਗ ਛੋਟੇ ਮੋਟੇ ਪਾਉਂਦੇ ਰਹੀਏ, ਛੋਟੀ ਮੋਟੀਆਂ ਕਮੇਡੀ ਵੀਡੀਓ ਪਾਉਂਦੇ ਰਹੀਏ। ਬਾਕੀ ਤੁਹਾਡੇ ਆਸ਼ੀਰਵਾਦ ਦੀ ਮੈਨੂੰ ਬਹੁਤ ਜ਼ਰੂਰਤ ਆ, ਵੱਡੇ ਭੈਣ ਭਾਈਆਂ ਦੀ। ਤੇ ਮੈਂ ਛੋਟੇ ਭੈਣ ਭਾਈਆਂ ਨੂੰ, ਵੱਡੇ ਭੈਣ ਭਾਈਆਂ ਨੂੰ ਬਹੁਤ ਪਿਆਰ ਕਰਦੀ ਹਾਂ, ਆਪਣੇ ਪੁੱਤਾਂ ਨੂੰ ਵੀ ਕਰਦੀ ਹਾਂ, ਧੀਆਂ ਨੂੰ ਵੀ ਕਰਦੀ ਹਾਂ, ਸਾਰੀ ਪਬਲਿਕ ਨੂੰ ਜਿਹੜੀ ਮੇਰੇ ਨਾਲ ਜੁੜੀ ਹੋਈ ਮੈਂ ਪਿਆਰ ਕਰਦੀ ਹਾਂ। ਪਰਮਾਤਮਾ ਤੰਦਰੁਸਤੀ ਰੱਖੇ, ਬਸ ਆਪਣੇ 'ਤੇ ਤੰਦਰੁਸਤੀ ਆ ਤਾਂ ਹੀ ਆਪਾਂ ਅੱਗੇ ਵੱਧ ਸਕਦੇ ਹਾਂ, ਜੇ ਆਪਣਾ ਸਰੀਰ ਤੰਦਰੁਸਤ ਆ। ਨਹੀਂ ਤਾਂ ਜੇ ਬੰਦਾ ਤੰਦਰੁਸਤ ਨਹੀਂ, ਫਿਰ ਨਹੀਂ ਉਹਨੂੰ ਕੁਛ ਚੰਗਾ ਲੱਗਦਾ। ਫਿਰ ਤੁਹਾਨੂੰ ਕਈ ਵਾਰ ਆਪਣਾ ਸਰੀਰ ਵੀ ਨਹੀਂ ਚੰਗਾ ਲੱਗਦਾ ਵੀ ਹਾਏ ਮੇਰੇ ਤੋਂ ਤਾਂ ਉੱਠ ਵੀ ਨਹੀਂ ਹੁੰਦਾ, ਠੀਕ ਆ ਨਾ? ਤੇ ਇਹੀ ਗੱਲ ਆ ਵੀ ਬਸ ਤੰਦਰੁਸਤੀ ਮੰਗੋ, ਚੰਗੇ ਕੰਮ ਕਰੋ, ਸੋਹਣੇ ਕੰਮ ਕਰੋ, ਹਰ ਇੱਕ ਨੂੰ ਮਾਂ ਭੈਣ ਸਮਝੋ, ਧੀ ਭੈਣ ਸਮਝੋ, ਠੀਕ ਆ ਜੀ। ਤੇ ਤੁਹਾਨੂੰ ਵੀ ਅਗਲਾ ਸਾਰੇ ਸਤਿਕਾਰ ਨਾਲ ਫਿਰ ਬੁਲਾਊਗਾ, ਬੋਲੀ ਮਿੱਠੀ ਰੱਖੋ।